ਆਦੀ ਅਨੰਤ ਦਰਬਾਰ ਸਾਹਿਬ ਜਾਣਾ 100 ਪਾਕ ਸੀਸ ਨਿਵਾਣਾ ਉਹ ਤੋਂ ਵੱਡੀ ਸਿਹਤ ਝੰਡੇ ਬੁੰਗੇ ਝੋਗੋ ਝੁਗਟਲ ਧਰਮ ਦਾ જયਕਾਰ ਮੈਂ ਆਪਣੇ ਆਪ 'ਚ ਕੁਛ ਵੀ ਨਹੀਂ ਇਸ ਗੁਰੂ ਦੀ ਮਿਹਰ ਨਾਲ ਇੱਕ ਸਿਹਤ ਮਿਲੀ ਹੈ ਅਲਖ ਜਗਾਉਣ ਦੀ ਪੰਜਾਬ ਦੇ ਪੁਨਰਥਾਨ ਦੀ ਦੋ ਧੜਿਆਂ ਚ ਹਲਕਤ ਵੰਡੀ ਐ ਇੱਕ ਜੌਂਕਾਂ ਦਾ ਤੇ ਇੱਕ ਲੋਕਾਂ ਦਾ ਗੁਰੂ ਸਾਹਿਬ ਨੇ ਮਨੁੱਖੀ ਅਧਿਕਾਰਾਂ ਲਈ ਲੜਾਈਆਂ ਲੜੀਆਂ ਘੋੜੇ ਦੀ ਕਾਠੀ ਦੇ ਉੱਤੇ ਜ਼ਿੰਦਗੀ ਕੱਢੀ ਉਹਨਾਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਲੋਕਾਂ ਨਾਲ ਖੜਨਾ 100 ਚੋਰ 100 ਚੋਰ ਪੰਜਾਬ ਦੀ ਆਵਾਜ਼ ਨਹੀਂ ਪੰਜਾਬ ਦੀ ਆਵਾਜ਼ 3 ਕਰੋੜ ਪੰਜਾਬੀ ਐ 2 ਕਰੋੜੋ ਜਿਹੜਾ ਐਨਆਰਆਈ ਹੈ ਬਾਹਰੋਂ ਤੇ ਇੱਥੋਂ ਆਵਾਜ਼ ਲੋਕਾਂ ਦੀ ਉੱਠਣੀ ਹੈ ਇਹ ਬਰਤਾਂਤ ਲੋਕਾਂ ਨੇ ਬਣਾਉਣਾ ਹੈ ਔਰ ਲੋਕਾਂ ਨੇ ਧਰਤੀ ਪੁੱਤਰ ਆਪ ਦੇ ਆਪ ਚੁਣਨਾ ਹੈ ਪੰਜਾਬ ਚ ਲੋਕ ਰਾਜ ਸਥਾਪਿਤ ਹੀ ਨਹੀਂ ਹੋਇਆ ਪੰਜ ਚਾਰ ਚੀਫ ਮਿਨਿਸਟਰਾਂ ਦਾ ਰਾਜ ਰਿਹਾ ਜਿਨ੍ਹਾਂ ਨੇ ਗੁਰੂ ਦੇ ਫਲਸਫੇ ਨੂੰ ਹੀ ਬਦਲਤਾ ਸਰਬਤ ਕਾ ਭਲਾ ਪਹਿਲੀ ਪਾਛਾਈ ਤੇ ਦਸਵੀਂ ਪਾਛਾਈ ਨੂੰ ਅੱਖ ਨਹੀਂ ਦੇਖ ਸਕਦਾ ਕੋਈ ਗੁਰੂ ਇੱਕ ਹੈ ਸਰਬਤ ਦਾ ਭਲਾ ਪਰ ਸ਼ੁਰੂ ਕਰ ਮੇਰੇ ਘਰ ਤੋਂ ਸਵਾਏ ਘਰ ਪਰੰਦੇ ਪੰਜਾਬ ਨੂੰ ਖੋਖਲਾ ਕਰਤਾ ਰਾਜਨੀਤੀ ਨੀਤੀ ਦੀ ਹੁੰਦੀ ਹੈ ਨੀਤੀ ਦੀ ਪਾਲਿਸੀ ਦੀ ਹੁੰਦੀ ਹੈ ਇਹਨਾਂ ਨੇ ਝੂਠ ਵੇਚ ਕੇ ਪੰਜਾਬ ਦੇ ਪੈਸੇ ਖਾਦੇ ਐ ਪਚਨੇ ਨਹੀਂ ਲੜਾਈ ਲੜੂ ਪੰਜਾਬ ਦੀ ਪੰਜਾਬ ਦੇ ਲੋਕਾਂ ਦੀ ਇਮਾਨਦਾਰੀ ਦੀ ਅਰਥ ਨੂੰ ਅੱਜ ਇੱਕ ਗੱਲ ਕਹਿ ਦਿੰਨਾ ਸਭ ਤੋਂ ਵੱਡਾ ਅੱਜ ਧਰਤੀ ਦੇ ਉੱਤੇ ਅਗਰ ਕੋਈ ਖਲਾਅ ਹੈ ਤੇ ਉਹ ਹੈ ਭਰੋਸੇਯੋਗਤਾ ਭਰੋਸਾ ਬਰਸਟ ਲੀਡਰ ਉਹ ਹੁੰਦਾ ਜਿਹੜਾ ਪਿੱਛੇ ਤੁਰਨ ਵਾਲਿਆਂ ਨੂੰ ਭਰੋਸਾ ਜਗਾਰੇ ਸਮਝ ਗਏ ਇਸ ਭਰੋਸੇ ਨੂੰ ਟੁੱਟਣ ਨਹੀਂ ਦੇਣਾ ਇਹੀ ਭਰੋਸਾ ਲੈ ਕੇ ਰਾਜਨੀਤੀ ਜਾਇਆ ਸੀ ਇਹੀ ਭਰੋਸਾ ਲੈ ਕੇ ਰਾਜਨੀਤੀ ਰੋ ਜਾਊਂਗਾ ਇਹੀ ਮੇਰੇ ਪਿਓ ਦੀ ਮੰਗ ਸੀ ਜੋ ਦਾ ਜਾਗਦਾ ਈਮਾਨ ਲੈ ਕੇ ਵਾਪਸ ਜਾਊਗਾ ਵੈਲਕਮ ਕਰਦਾ ਅੱਜ ਜਦੋਤ ਸਾਹਿਬ ਬੜੇ ਹੀ ਸੂਝਵਾਨ ਨੇ ਬੜੇ ਪਿਆਰ ਨਾਲ ਗੱਲ ਸੁਣੀ ਹੈ ਅਸੀਂ ਆਪਣਾ ਪੱਖ ਰੱਖਦੇ ਹਾਂ ਇੱਥੇ ਤਾਂ ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀਓ ਪਾਰਟੀ ਬਣਾ ਕੇ ਬੋਲਣ ਲੱਗ ਜਾਂਦੇ ਕਦੇ ਇੱਕ ਵਰਕਰ ਦੇ ਖਿਲਾਫ ਵੀ ਨਵਜੋਤ ਸਿੰਘ ਸਿੱਧੂ ਦੀ ਆਵਾਜ਼ ਨਹੀਂ ਗਈ ਕਿਸੇ ਵਰਕਰ ਦੇ ਖਿਲਾਫ ਵੀ ਇਹ ਸਾਰੇ ਮੇਰੇ ਆਪਣੇ ਨੇ ਕੋਈ ਨਿੰਦਾ ਕਰੇ ਮੈਂ ਉਹਦੀ ਲੰਮੀ ਉਮਰ ਦੀ ਦੁਆ ਕਰੂੰ ਲੇਕਿਨ ਕੋਈ ਪੰਜਾਬ ਦੇ ਖਿਲਾਫ ਖੜਾ ਹੋਊ ਠੋਕ ਦੂੰ ਇਹ ਲੜਾਈ ਕਿਸੇ ਨਿੱਜੀ ਬੰਦੇ ਦੇ ਨਾਲ ਨਹੀਂ ਇਹ ਲੜਾਈ ਪਾਲਸੀਆਂ ਦੀ ਹੈ ਪੰਜਾਬ ਦੇ ਉਠਾਂਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲਖ ਜਗਾਉਣ ਦੀ ਹੈ ਤੇ ਗੁਰੂਆਂ ਪੀਰਾਂ ਪੈਗੰਬਰਾਂ ਤੇ ਫਲਸਫੇ ਦੇ ਨਾਲ ਜੁੜਨ ਦੀ ਹੈ ਇਹ ਜਿਹੜਾ ਸਿਸਟਮ ਦੇ ਗੁਲਾਮ ਹੋ ਗਏ ਲੋਕ ਕਿ ਜੀ ਮੈਂ ਫਲਾਣੇ ਨਾਲ ਗਰੁੱਪਾਂ ਚ ਗਰੁੱਪਾਂ ਨੇ ਨਹੀਂ ਲੋਕਾਂ ਦੀਆਂ ਵੋਟਾਂ ਪਾਉਣੀਆਂ ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ ਮੇਰਾ ਤਾਂ ਇੱਕੋ ਹੀ ਗਰੁੱਪ ਹੈ ਕੰਨ ਕਰੋੜ ਪੰਜਾਬੀ ਜਿਹੜਾ ਇੱਥੇ ਵਸਦਾ ਹੈ 2 ਕਰੋੜ ਜਿਹੜਾ ਬਾਹਰ ਵਸਦਾ ਹੈ ਉਹਦੇ ਲਈ ਲੜੂ ਮੈਂ ਕਿਹਾ ਕਿਸੇ ਨੂੰ ਕੋਈ ਇਤਰਾਜ਼ ਹੋਵੇ ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ ਮੈਂ ਤਾਂ ਕਦੇ ਕਿਸੇ ਨੂੰ ਨਹੀਂ ਰੋਕਿਆ ਵੀ ਭਾਈ ਫਲਾਨੀ ਥਾਂ ਤੇ ਨਾ ਜਾ ਮੈਂ ਤਾਂ ਇਹ ਕਹੇ ਜੇ 100 ਇਕੱਠਾ ਹੁੰਦਾ ਹੈ ਉੱਥੇ ਵੀ ਜਾਓ ਕਾਂਗਰਸ ਦੀ ਆਈਡੀਓਲੋਜੀ ਕਾਂਗਰਸ ਦੀ ਆਈਡੀਓਲੋਜੀ ਕੀ ਹੈ ਅਨੇਕਤਾ ਚੇਕਤਾ ਭਾਸ਼ਾ ਅੱਡ ਹੋ ਸਕਦੀ ਹੈ ਖਾਣ ਪੀਣ ਅੱਡ ਹੋ ਸਕਦਾ ਹੈ ਕਲਚਰ ਢੋਸਦਾ ਪਰ ਅਸੀਂ ਸਾਰੇ ਇੱਕਾਂ ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਏ ਆ ਇਹ ਹੀ ਰਾਹੁਲ ਜੀ ਕਹਿੰਦੇ ਆ ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ ਜੇ ਕੋਈ ਹੋਰ ਤੋੜਦਾ ਸਵਾਰੀ ਆਪਣੇ ਸਮਾਨ ਦੀ ਆਪ ਜੁਮੇਗਾ ਮੈਂ ਕਿਹਾ ਜੇ ਦੇਖੋ ਗੱਲ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਰੇ ਤੋਂ ਕੀ ਤਕਲੀਫ ਕੋਈ ਲਾਵੇ ਖਾੜਾ ਤੇ 10000 ਬੰਦਾ ਇਕੱਠਾ ਕਰੇ ਮੈਂ ਉਹਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ ਪਰ ਪ੍ਰਚਾਰ ਕਰੇ ਪੰਜਾਬ ਦਾ ਪੰਜਾਬ ਦੇ ਲੋਕਾਂ ਦੀ ਭਲਾਈ ਦਾ ਲੋਕ ਭਲਾਈ ਕਿੱਥੇ ਇੱਥੇ ਇੱਥੇ ਤੇ ਇੱਕ ਗੁੱਟ ਬਣਾ ਕੇ ਆਪਣੇ ਸਵਾਰਥ ਦੀ ਪੂਰਤੀ ਹੈ ਸਵਾਰਥ ਦੀ ਪੂਰਤੀ ਗੁਰੂ ਨਹੀਂ ਮੰਨਦਾ ਇਸ ਗੁਰੂ ਤੇ ਇਸ ਥਲੀ ਦੇ ਉੱਤੇ ਖੜ ਕੇ ਕਹਿਣਾ ਕਿ ਜਯਾਦਵ ਸਾਹਿਬ ਨਾਲ ਮੇਰਾ ਪੂਰਾ ਸਹਿਯੋਗ ਇੱਕ ਇੱਕ ਵਰਕਰ ਖੜਾ ਕਰੂੰਗਾ ਤੁਹਾਡਾ ਸਿਲਸਿਲਾ ਜਾਰੀ ਰਹੇਗਾ ਮੇਰਾ ਸਿਲਸਿਲਾ ਮੁੱਕ ਹੀ ਨਹੀਂ ਸਕਦਾ ਮੈਂ ਕਿਹਾ ਮੇਰਾ ਸਾਰਾ ਕੁਝ ਚਲਾ ਜਾਏ ਸਭ ਕੁਝ ਗਵਾ ਦਿਆਂ ਮੈਂ ਲੇਕਿਨ ਮੈਂ ਧਰਮ ਨਹੀਂ ਹਾਰੂਗਾ ਔਰ ਮੇਰੀ ਪ੍ਰੇਰਣਾ ਹੈ ਬੰਦ-ਬੰਦ ਕਟਾਏ ਆਰਿਆਂ ਨਾਲ ਚਰਾਏ ਗਏ ਖੋਪੜੀਆਂ ਲਹਾਈਆਂ ਪਰ ਧਰਮ ਨਹੀਂ ਹਾਰਿਆ ਧਰਮ ਹੈ ਪੰਜਾਬ ਦੀ ਰਾਹ ਦਾ ਹਰ ਰੋੜਾ ਰਾਸ਼ਟਰ ਧਰਮ ਤੋਂ ਉੱਤੇ ਕੋਈ ਧਰਮ ਨਹੀਂ ਪੰਜਾਬ ਦੀ ਰਾਹ ਦਾ ਹਰ ਰੋੜਾ ਹਟਾ ਦੇਣਾ ਭੁੱਖਿਆਂ ਨੂੰ ਰਜਾ ਦੇਣਾ ਰੋਂਦਿਆਂ ਨੂੰ ਹਸਾ ਦੇਣਾ ਉਜੜਿਆਂ ਨੂੰ ਵਸਾ ਦੇਣਾ ਇਹ ਹਾਈ ਕਮਾਂਡ ਇਹ ਹਾਈ ਕਮਾਂਡ ਤੈਅ ਕਰੇ ਇਹ ਹਾਈ ਕਮਾਂਡ ਤੈਅ ਕਰੇ ਜਦੋਂ ਕੁਰਸੀਆਂ ਲੈਨੇ ਹੋ ਜਦੋਂ ਪਦ ਲੈਨੇ ਹੋ ਉਹਦੇ ਲੈਨੇ ਉਦੋਂ ਮਾ ਹਾਈ ਕਵਾਡ ਨਹੀਂ ਬੰਨਣੀ ਐ ਤੇ ਜਦੋਂ ਰਾਸ਼ਟ੍ਰ ਹਿੱਤ ਦੇ ਵਿੱਚ ਹਾਈ ਕਮਾਂਡ ਕੋਈ ਫੈਸਲਾ ਲੈਂਦੀ ਐ ਤੇ ਅਸੀਂ ਐ ਕਰਦੇ ਆਂਗੇ ਅਸੀਂ ਕੀਤਾ ਤਾਂ ਹੈ ਨਹੀਂ ਕਰ ਦਿਓ ਫਿਰ ਜੋ ਹਾਈ ਕਮਾਂਡ ਕਹੇ ਸਰਵੋੱਚ ਮੈਂ ਆਪਣੇ ਨਹੀਂ ਮੈਂ ਮੈਂ ਕਹਿੰਨਾ ਆਪਣਾ ਮਤ ਦੇ ਦਿੱਤਾ ਬੰਦ ਕਮਰਿਆਂ ਚ ਦੇ ਦਿੱਤਾ ਇਹ ਵੀ ਕਹਿ ਦਿੱਤਾ ਕਿ ਉਹ ਇਕੱਠੇ ਹੋਣਗੇ ਉਹਨਾਂ ਦੀਆਂ 35% ਵੋਟਾਂ ਹੋ ਜਾਣਗੀਆਂ ਤੁਸੀਂ ਇਕੱਠੇ ਹੋਵੋਗੇ ਸ਼ੁਰੂ 45 ਤੋਂ ਕਰੋਗੇ ਤੇ ਪਹਿਲਾਂ ਤੁਸੀਂ ਦੇਸ਼ ਦੀ ਡੈਮੋਕ੍ਰੇਸੀ ਤਾਂ ਬਚਾ ਲਓ ਹਾਂਜੀ ਡੈਮੋਕ੍ਰੇਸੀ ਜੇ ਨਾ ਬਚੀ ਛੋਟੀ ਪਾਰਟੀ ਦੀ ਵਿਚਾਰਧਾਰਾ ਕੀ ਕਰਨੀ ਹੈ ਫਿਰ ਸੁਖਪਾਲ ਖੈਰਾ ਬਾਰੇ ਕੀ ਕਹਿਣਾ ਚਾਹੋ ਸੁਖਪਾਲ ਖੈਰਾ ਦੇ ਖਿਲਾਫ ਪੋਲਿਟੀਕਲ ਵਿੰਟੇਟ ਐਟੈਕ ਸਮਝੇ ਸੁਖਪਾਲ ਖੈਰਾ ਸਾਹਿਬ ਨੂੰ ਜਿਸ ਤਰੀਕੇ ਨਾਲ ਦਿੱਤਾ ਗਿਆ ਮੈਂ ਉਹਦੇ ਤੇ ਪੂਰੀ ਤਰ੍ਹਾਂ ਠੋਕ ਵਜਾ ਕੇ ਕਹਿਤਾ ਤੇ ਮਿੱਤਰਾ 323 ਚ ਮੈਨੂੰ ਅੰਦਰ ਦਿੱਤਾ ਉਹਦੇ ਬਾਰੇ ਤੁਸੀਂ ਕੀ ਕਹੋਗੇ ਕਹਿਣਾ ਜਰਾ ਸਮਝਿਆ 323 ਜੇ ਹਾਜ਼ਰ ਜਵਾਨ ਦਿੰਦਾ ਹੌਲਦਾਰ ਜਦੋਂ ਕਾਨੂੰਨ ਨਹੀਂ ਨਿਆ ਨੀਤੀ ਧਰਮ ਜਦੋਂ ਇਹ ਹੀ ਸਾਰਾ ਕੁਝ ਚਲਿਆ ਗਿਆ ਤੇ ਫਿਰ ਲੋਕ ਰਾਜ ਕਾਹਦਾ ਪੁਰਾਣੀ ਕਹਾਵਤ ਹੁੰਦੀ ਸੀ ਆਇਰਨ ਹੈਂਡ ਇਨ ਵੈਲਵਟ ਕਲਬਸ ਕਿ ਸ਼ਨੀਲ ਦਾ ਦਸਤਾਨਾ ਹੈ ਅੰਦਰ ਲੋਹੇ ਦਾ ਹੱਥ ਹੈ ਐ ਨਹੀਂ ਚੱਲਣਾ ਮਿੱਤਰਾ ਡੈਮੋਕ੍ਰੇਸੀ ਲੋਕਾਂ ਦੀ ਆਵਾਜ਼ ਹੈ ਤੇ ਲੋਕਾਂ ਦੀ ਆਵਾਜ਼ ਨੂੰ ਤੁਸੀਂ ਕੋਈ ਨਹੀਂ ਰੋਕ ਸਕਦਾ ਫਰਕ ਇਹ ਹੈ ਕਿ 15 ਬੰਦੇ ਪੰਜਾਬ ਨੇ ਕਿ 3 ਕਰੋੜ ਪੰਜਾਬੀ ਮੈਂ 3 ਕਰੋੜ ਪੰਜਾਬੀਆਂ ਦੀ ਫਿਰੂੰਗਾ ਜੀ ਤੁਸੀਂ ਆਪ ਨੂੰ ਗਰਮ ਭੂਮੀ ਥਕੇ ਤੋਂ ਵਾਪਸ ਪਰੋਚ ਰਹੇ ਹੋ ਤਾਂ ਅਨੁਸਾਰ ਠੀਕ ਹੈ ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਕਾਟੂ ਕੋਲੇ ਸਾਰੇ ਕਹਿੰਦੇ ਨੇ ਮੈਂ ਕੋਈ ਕਾਟੂ ਕੋਲੇ ਹੈ ਹੀ ਨਹੀਂ ਮੇਰਾ ਤਾਂ ਹੈ ਨਹੀਂ ਜਿੰਨਾ ਦਾ ਹੈ ਉਹਨੂੰ ਪੁੱਛੋ ਮੈਂ ਠੀਕ ਹੈ ਜੀ ਤੁਸੀਂ ਹਮੇਸ਼ਾ ਕਹਿੰਦੇ ਹੋ ਮੈਂ ਮੇਰੀ ਵਾਈਫ ਮੇਰੀ ਵਾਈਫ ਜੀ ਜੀ ਕੈਂਸਰ ਨਾਲ ਲੜ ਰਹੀ ਹੈ ਹਾਂਜੀ ਡਾਕਟਰ ਨੇ ਕਿਹਾ ਕਿ ਇਸ ਤਰ੍ਹਾਂ ਰੇਡੀਏਸ਼ਨ ਵੀ ਹੋਊਗੀ ਆ ਵੀ ਹੋ ਜੇਤਨ ਉਹ ਆਊਟ ਆਫ ਡੇਂਜਰ ਹੋ ਗਈ ਮੈਂ ਇਸ ਗਰਮ ਭੂਮੀ ਇਸ ਗੁਰੂ ਨੂੰ ਉਦੋਂ ਨਹੀਂ ਛੱਡਿਆ ਜਦੋਂ ਮੈਨੂੰ ਮੰਤਰੀ ਹੋਣ ਸੀ ਤੋਂ ਮੈਂ ਉਹ ਐਫੀਲਡੋਂ ਦੇ ਸੀ ਮੈਂ ਇੰਕੀ ਛੱਡ ਦਿੱਤੀ ਮੋਦੀ ਦੀ ਵੇਵ ਚ ਸਰਦਾਰ ਮੋਦੀ ਦੀ ਵੇਵ ਚ ਛੱਡਤੀ ਕਿ ਨਹੀਂ ਛੱਡਤੀ ਤੇ ਮੈਂ ਸਾਰਾ ਕੁਝ त्यागਿਆ ਲੇਕਿਨ ਗੁਰੂ ਦਾ ਇੱਕ ਕੁੱਕਰ ਆਪਣੇ ਗੁਰੂ ਨੂੰ ਕਦੇ ਤਿਆਗ ਨਹੀਂ ਸਕਦਾ ਇਸ ਧਰਤੀ ਨੂੰ ਕਦੇ ਤਿਆਗ ਨਹੀਂ ਸਕਦਾ ਜਨਮ ਕਿਤੇ ਹੋਇਆ ਹੋਵੇ ਕਰਮ ਇੱਥੇ ਨੇ ਮਿੱਤਰਾਂ ਕਿਉਂਕਿ ਮੇਰੀ ਘਰ ਵਾਲੀ ਬਿਮਾਰ ਹੈ ਤੇਰੀ ਘਰ ਵਾਲੀ ਹੈ ਨਾ ਨਹੀਂ ਕਰਦਾ ਪਿਆਰ ਜਿਹੜਾ ਪਰਿਵਾਰ ਨੂੰ ਨਹੀਂ ਸੰਭਾਲਦਾ ਉਹ ਪੰਜਾਬ ਨੂੰ ਕੀ ਸੰਭਾਲੇ